ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਚੌਦਾਂ ਨਵੰਬਰ ਉੱਨੀ ਸੌ ਨੜਿਨਵੇਂ ਵਾਲੇ ਦਿਨ ਛਿਆਸੀ ਸਾਲ ਦੀ ਉਮਰ ਭੋਗ ਕੇ Leftinent ਜਨਰਲ Harbaksh Singh ਦਾ ਦੇਹਾਂਤ ਹੋ ਗਿਆ ਸੀ? ਆਓ ਜਾਣਦੇ ਹਾਂ ਜਨਰਲ ਹਰਬਖਸ਼ ਸਿੰਘ ਦਾ ਜੀਵਨ ਅਤੇ ਉਹਨਾਂ ਦੀਆਂ ਪ੍ਰਾਪਤੀਆਂ। ਇੱਕ ਅਕਤੂਬਰ ਉੱਨੀ ਸੌ ਤੇਰਾਂ ਵਾਲੇ ਦਿਨ Leftinent ਜਨਰਲ Harbaksh Singh ਦਾ ਜਨਮ ਬਡਰੁੱਖਾਂ, ਪੰਜਾਬ ਵਿੱਚ ਹੋਇਆ। Leftinent ਜਨਰਲ Harbaksh Singh ਨੇ ਉੱਨੀ ਸੌ ਤੇਤੀ ਦੇ ਦੌਰਾਨ ਭਾਰਤੀ ਮਿਲਟਰੀ ਅਕੈਡਮੀ ਵਿੱਚ ਦਾਖਲਾ ਲਿਆ ਅਤੇ ਪੰਦਰਾਂ ਜੁਲਾਈ ਉੱਨੀ ਸੌ ਪੈਂਤੀ ਨੂੰ ਆਪ ਨੂੰ ਭਾਰਤੀ ਫੌਜ ਵਿੱਚ ਕਮਿਸ਼ਨ ਮਿਲਿਆ। ਉਸ ਵਕਤ ਅੰਗਰੇਜ਼ੀ ਹਕੂਮਤ ਸੀ ਅਤੇ ਆਪ ਦੀ ਪਹਿਲੀ ਪੋਸਟਿੰਗ ਰਾਵਲਪਿੰਡੀ ਵਿੱਚ ਆਰਗਿਲ ਅਤੇ ਸਦਰਲੈਂਡ ਹਾਈਲੈਂਡਸ ਦੀ ਦੂਜੀ ਬਟਾਲੀਅਨ ਵਿਖੇ ਹੋਈ। ਸੋ ਇੰਜ ਪੋਸਟ ਕਮਿਸ਼ਨ ਜੋੜ ਦੇ ਨਾਲ ਆਪ ਨੇ ਆਪਣੇ ਆਰਮੀ ਕੈਰੀਅਰ ਦੀ ਸ਼ੁਰੂਆਤ ਕੀਤੀ। ਉੱਨੀ ਅਗਸਤ ਉੱਨੀ ਸੌ ਛੱਤੀ ਵਾਲੇ ਦਿਨ ਆਪ ਦੀ ਪੋਸਟਿੰਗ ਔਰੰਗਾਬਾਦ ਵਿਖੇ ਪੰਜ ਬਟਾ ਗਿਆਰਾਂ ਸਿੱਖ ਰੈਜੀਮੈਂਟ ਵਿੱਚ ਹੋਈ। ਆਪ ਨੂੰ ਭਾਰਤ ਸਰਕਾਰ ਵੱਲੋਂ ਪਦਮ ਵਿਭੂਸ਼ਣ, ਪਦਮ ਭੂਸ਼ਣ ਅਤੇ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਜਾ ਚੁੱਕਾ ਹੈ। ਆਪ ਨੂੰ ਉੱਨੀ ਸੌ ਪੈਂਹਠ ਦੇ ਦੌਰਾਨ ਭਾਰਤ ਪਾਕਿਸਤਾਨ ਜੰਗ ਦੇ ਦੌਰਾਨ ਅਹਿਮ ਭੂਮਿਕਾ ਅਤੇ ਆਪ ਦੀ ਬਹਾਦਰੀ ਕਰਕੇ ਜਾਣਿਆ ਜਾਂਦਾ ਹੈ। ਛੇ ਸਤੰਬਰ ਵਾਲੇ ਦਿਨ ਉੱਨੀ ਸੌ ਪੈਂਹਠ ਵਿੱਚ ਭਾਰਤ ਅਤੇ ਪਾਕਿਸਤਾਨ ਵਿੱਚ ਜੰਗ ਸ਼ੁਰੂ ਹੋਈ। ਇਹ ਜੰਗ ਭਾਰਤ ਦੇ ਲਈ ਜਿੱਤਣਾ ਬਹੁਤ ਮੁਸ਼ਕਲ ਹੋ ਗਈ ਸੀ, ਪਰ ਸਿੱਖ ਜਰਨੈਲਾਂ ਦੀ ਸੂਝ-ਬੂਝ, ਦਲੇਰੀ ਅਤੇ ਜੁਰਤ ਦੇ ਨਾਲ ਲਏ ਗਏ ਅਹਿਮ ਫੈਸਲਿਆਂ ਨੇ ਇਸ ਜੰਗ ਨੂੰ ਜਿੱਤ ਵਿੱਚ ਬਦਲ ਦਿੱਤਾ, ਕਿਉਂਕਿ ਇਸ ਜੰਗ ਵਿੱਚ ਪਾਕਿਸਤਾਨ ਦੀਆਂ ਫੌਜਾਂ ਖੇਮਕਰਨ ਸੈਕਟਰ ਰਾਹੀਂ ਭਾਰਤ ਵਾਲੇ ਪਾਸੇ ਬਹੁਤ ਅੱਗੇ ਵਧ ਆਈਆਂ ਸਨ। ਮੋਰਚੇ ਤੇ ਡਟੇ ਫੌਜ ਦੇ ਜਰਨੈਲ Leftinent ਜਨਰਲ Harbaksh Singh ਨੂੰ ਆਪਣੇ ਫੌਜੀਆਂ ਸਣੇ ਪਿੱਛੇ ਹਟ ਜਾਣ ਦੇ ਹੁਕਮ ਹੋ ਗਏ ਅਤੇ ਦਰਿਆ ਬਿਆਸ ਤੇ ਮੋਰਚੇ ਗੱਡਣ ਵਾਸਤੇ ਹੁਕਮ ਹੋਏ, ਪਰ Leftinent ਜਨਰਲ Harbaksh Singh, ਜੋ ਉਸ ਵਕਤ ਵੈਸਟਰਨ ਕਮਾਂਡ ਦੀ ਅਗਵਾਈ ਕਰ ਰਹੇ ਸਨ, ਉਹਨਾਂ ਨੇ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪਿੱਛੇ ਹਟਣਾ ਪਿੱਠ ਦਿਖਾਉਣ ਬਰਾਬਰ ਸਮਝਿਆ ਅਤੇ ਇਹ ਕਹਿ ਕੇ ਇਸ ਵਾਰੀ ਕਮਾਂਡ ਇੱਕ ਸਿੱਖ ਦੇ ਹੱਥ ਹੈ ਅਤੇ ਮੇਰੇ ਜਿਉਂਦੇ ਹੋਏ ਅਸੀਂ ਇਸ ਪਵਿੱਤਰ ਗੁਰੂ ਕੀ ਨਗਰੀ ਨੂੰ ਪਾਕਿਸਤਾਨ ਦੇ ਹਵਾਲੇ ਨਹੀਂ ਕਰ ਸਕਦੇ। ਸੋ ਇਸ ਵਜ੍ਹਾ ਉਹਨਾਂ ਨੇ ਪਿੱਛੇ ਹਟਣ ਦੀ ਬਜਾਏ ਡਟਣ ਅਤੇ ਜੂਝ ਕੇ ਮਰਨ ਦਾ ਫੈਸਲਾ ਕਰ ਲਿਆ, ਕਿਉਂਕਿ ਭਾਰਤ ਸਰਕਾਰ ਚਾਹੁੰਦੀ ਸੀ ਕਿ ਸਾਰੀ ਭਾਰਤੀ ਫੌਜ ਬਿਆਸ ਦਰਿਆ ਦੇ ਪਿੱਛੇ ਆ ਜਾਵੇ ਅਤੇ ਬਿਆਸ ਦਰਿਆ ਕੋਲ ਹੀ ਮੋਰਚਾਬੰਦੀ ਕਰ ਲਵੇ। ਪਾਕਿਸਤਾਨੀ ਫੌਜ ਜੇਕਰ ਬਿਆਸ ਦਰਿਆ ਤੱਕ ਕਬਜ਼ਾ ਕਰ ਲੈਂਦੀ ਹੈ ਤਾਂ ਉਹ ਹਿੱਸਾ ਪਾਕਿਸਤਾਨ ਦੇ ਹਵਾਲੇ ਦੇਣ ਵਿੱਚ ਕੋਈ ਪਰਹੇਜ਼ ਨਹੀਂ ਹੈ। ਸਿੱਖ Leftinent ਜਨਰਲ Harbaksh Singh ਨੇ ਇਹ ਫੈਸਲਾ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇੱਕ ਇਹ ਵੀ ਕਿਹਾ ਜਾਂਦਾ ਹੈ ਕਿ ਆਰਮੀ ਦੇ ਉੱਚ ਅਫਸਰ ਚੰਡੀਗੜ੍ਹ ਵਿੱਚ ਆਏ ਅਤੇ ਜਨਰਲ Leftinent ਜਨਰਲ Harbaksh Singh ਨੂੰ ਉੱਥੇ ਬੁਲਾਇਆ। ਉਸ ਮੀਟਿੰਗ ਵਿੱਚ ਉਹਨਾਂ ਨੂੰ ਇਹ ਪ੍ਰਸਤਾਵ ਦਿੱਤਾ ਗਿਆ ਸੀ ਕਿ ਬਿਆਸ ਦਰਿਆ ਤੱਕ ਤੁਸੀਂ ਆਪਣੀ ਮੋਰਚਾਬੰਦੀ ਲੈ ਆਓ ਤੇ ਫੌਜਾਂ ਨੂੰ ਪਿੱਛੇ ਬੁਲਾ ਲਓ, ਪਰ ਉੱਥੇ Leftinent ਜਨਰਲ Harbaksh Singh ਨੇ ਉਸ ਮੀਟਿੰਗ ਵਿੱਚ ਹੀ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰੇ ਜਿਉਂਦੇ ਜੀ ਇਹ ਕਦੇ ਵੀ ਮੁਮਕਿਨ ਨਹੀਂ ਹੋਵੇਗਾ ਅਤੇ ਅਸੀਂ ਆਪਣਾ ਬਾਰਡਰ ਏਰੀਆ ਨਹੀਂ ਛੱਡਣਾ ਚਾਹੁੰਦੇ, ਅੰਮ੍ਰਿਤਸਰ ਸਾਹਿਬ ਨੂੰ ਕਿਸੇ ਵੀ ਹਾਲਤ ਵਿੱਚ ਨਹੀਂ ਗਵਾਵਾਂਗੇ।
ਅਤੇ ਉੱਥੋਂ ਉਹ ਬੜੇ ਗੁੱਸੇ ਦੇ ਵਿੱਚ ਉਹ ਮੀਟਿੰਗ ਛੱਡ ਕੇ ਵਾਪਸ ਅੰਮ੍ਰਿਤਸਰ ਆ ਗਏ ਅਤੇ ਆਪਣੀ ਕਮਾਨ ਸੰਭਾਲ ਲਈ। ਫੌਜ ਦੀ ਅਗਵਾਈ Leftinent ਜਨਰਲ Harbaksh Singh ਤੋਂ ਇਲਾਵਾ major general Joginder Singh Dhillon, brigadier Prakash Singh Grewal, brigadier Bant Singh, major Gurbaksh Singh ਨੇ ਬਹੁਤ ਹੀ ਦਲੇਰੀ ਅਤੇ ਸੂਝ ਭਰੀ ਅਗਵਾਈ ਕੀਤੀ ਅਤੇ ਅੰਤ ਪਾਕਿਸਤਾਨ ਨੂੰ ਝਟਕਣੀ ਦਿੰਦੇ ਹੋਏ ਭਾਰਤੀ ਫੌਜਾਂ ਨੇ ਇਹ ਜੰਗ ਜਿੱਤ ਲਈ ਅਤੇ ਪਾਕਿਸਤਾਨੀ ਫੌਜਾਂ ਨੂੰ ਉੱਥੋਂ ਵਾਪਿਸ ਭੇਜਣ ਲਈ ਮਜਬੂਰ ਕਰ ਦਿੱਤਾ ਤੇ ਅੰਤ ਭਾਰਤ ਦੀ ਇਸ ਜੰਗ ਵਿੱਚ ਜਿੱਤ ਹੋਈ ਤੇ ਉਹਨਾਂ ਦੇ ਕਰਕੇ ਹੀ ਅੰਮ੍ਰਿਤਸਰ ਸਾਹਿਬ ਅੱਜ ਪੰਜਾਬ ਭਾਰਤ ਦਾ ਹਿੱਸਾ ਹੈ। ਤੇ ਅੰਤ ਚੌਦਾਂ ਨਵੰਬਰ ਉੱਨੀ ਸੌ ਨੜਿਨਵੇਂ ਵਾਲੇ ਦਿਨ ਛਿਆਸੀ ਸਾਲ ਦੀ ਉਮਰ ਭੋਗ ਕੇ Leftinent ਜਨਰਲ Harbaksh Singh ਦਾ ਦੇਹਾਂਤ ਹੋ ਗਿਆ। ਜੇਕਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਨਰਲ Harbaksh Singh ਬਾਰੇ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।